ਮੈਂ ਦਫ਼ਤਰ ਜਾਣ ਲਈ ਹਰ ਰੋਜ਼ ਇੱਕੋ ਹੀ ਰਾਹ ਫੜਦਾ ਹਾਂ, ਕਿਉਂਕਿ ਇਸੀ ਰਾਹ ਤੋਂ ਮੈਂ ਆਪਣੇ ਦਫ਼ਤਰ ਛੇਤੀ ਪੁੱਜਦਾ ਹਾਂ। ਮੈਨੂੰ ਰਾਹ ਦੇ ਹਰ ਖੱਡੇ, ਹਰ ਗਤੀਰੋਧਕ ਦਾ ਪਤਾ ਹੈ। ਲੇਖਕ ਬਿਰਤੀ ਦਾ ਹੋਣ ਕਰਕੇ ਮੇਰੀ ਨਜ਼ਰ ਹਰ ਚੀਜ਼ ਤੇ ਪੈਂਦੀ ਹੈ ਤੇ ਮੈਂ ਹਰ ਚੀਜ਼ ਨੂੰ ਵੱਖਰੀ ਨਜ਼ਰ ਨਾਲ ਦੇਖਦਾ ਹਾਂ। ਐਸਾ ਮੈਂ ਨਹੀਂ ਕਹਿੰਦਾ, ਮੇਰੇ ਦੋਸਤ ਕਹਿੰਦੇ ਨੇ। ਮੇਰੇ ਸਾਹਮਣੇ, ਮੇਰੀ ਪਿੱਠ ਪਿੱਛੇ ਤਾਂ ਮੈਂ ਸੁਣਿਆ ਉਹ ਮੈਨੂੰ ਪਾਗਲ ਹੀ ਕਹਿੰਦੇ ਨੇ ਕਿ ਇਹ ਵਿਹਲਾ ਪਤਾ ਨਹੀਂ ਕੀ ਦੇਖਦਾ ਰਹਿੰਦਾ, ਜਿਸ ਤੇ ਲੋਕਾਂ ਦੀ ਅੱਖ ਨਹੀਂ ਪੈਂਦੀ, ਇਹ ਵਿਹਲੇ ਦੀ ਪੈ ਜਾਂਦੀ ਹੈ। ਇੱਦਾਂ ਦੀ ਹੀ ਇੱਕ ਹੋਰ ਚੀਜ਼ ਤੇ ਮੇਰੀ ਵਿਹਲੀ ਅੱਖ ਪਈ। ਦਫ਼ਤਰ ਜਾਣ ਦੇ ਵੇਲੇ ਜਿਸ ਰਾਹ ਤੋਂ ਮੈਂ ਨਿਕਲਦਾ ਹਾਂ, ਉਸ ਰਾਹ ਤੇ ਖਲੋਤੇ ਖਲੋਤੇ, ਖਲੋਤੇ ਨਹੀਂ, ਆਪਣੀ ਵੀਲ ਚੇਅਰ ਤੇ ਬੈਠੇ, ਵੀਲ ਚੇਅਰ ਵੀ ਨਹੀਂ, ਉਹ ਤਾਂ ਅਮੀਰਾਂ ਕੋਲ ਹੁੰਦੀ ਹੈ। ਇਹ ਇੱਕ ਗਰੀਬ ਮੰਗਤੇ ਦੀ 3 ਟਾਇਰਾਂ ਵਾਲੀ ਹੱਥ ਗੱਡੀ ਸੀ, ਜਿਸ ਤੇ ਬਹਿ ਕੇ ਉਹ ਭੀਖ ਮੰਗਦਾ ਸੀ। ਹੁਣ ਤੁਸੀਂ ਕਹੋਗੇ ਇਹ ਬੜੀ ਤੂੰ ਨਵੀਂ ਚੀਜ਼ ਦੇਖ ਲਈ, ਇਹ ਤਾਂ ਸਾਡੇ ਮੁਲਕਾਂ 'ਚ ਹਰ ਗਲੀ ਦੀ ਕਹਾਣੀ ਹੈ। ਹਰ ਚੌਂਕ, ਹਰ ਚੌਰਾਹੇ ਤੇ ਪੁਲਿਸ ਵਾਲਿਆਂ ਨਾਲੋਂ ਵੱਧ ਮੰਗਤੇ ਆਪਣੀ ਡਿਊਟੀ ਦਿੰਦੇ ਨੇ। ਪਰ ਇਸ ਮੰਗਤੇ ਵਿੱਚ ਕੁਝ ਖਾਸ ਗੱਲ ਸੀ, ਇਸ ਦੀ ਮੁੱਛ ਖੜੀ ਰਹਿੰਦੀ ਸੀ। ਮੈਂ ਦੇਖ ਦੇਖ ਕੇ ਹੈਰਾਨ ਹੁੰਦਾ ਸੀ, ਕਿਉਂਕਿ ਮੈਂ ਬਚਪਨ ਤੋਂ ਸੁਣਦਾ ਆਇਆ ਹਾਂ ਕਿ ਮੰਗ ਕੇ ਖਾਣ ਵਾਲੇ ਦੀ ਕੋਈ ਇੱਜ਼ਤ ਨਹੀਂ ਹੁੰਦੀ, ਅਣਖ ਨਹੀਂ ਹੁੰਦੀ, ਤੇ ਖੜੀ ਮੁੱਛ ਸਾਡੇ ਸਮਾਜ ਵਿੱਚ ਅਣਖ ਦਾ ਪ੍ਰਤੀਕ ਹੁੰਦੀ ਹੈ। ਪਰ ਇਹ ਮੰਗਣ ਵਾਲਾ ਹੋ ਕੇ ਅਣਖ ਦੀ ਨਿਸ਼ਾਨੀ ਕਿਉਂ ਰੱਖੀ ਬੈਠਾ ਹੈ? ਮੈਂ ਜਦੋਂ ਵੀ ਦਫ਼ਤਰ ਜਾਣ ਲੱਗੇ ਉਹਦੇ ਕੋਲੋਂ ਦੀ ਲੰਘਦਾ, ਉਹ ਬੜੀ ਉਮੀਦ ਭਰੀ ਅੱਖ ਨਾਲ ਮੇਰੇ ਵੱਲ ਵੇਖਦਾ। ਮੈਂ ਆਪਣੇ ਆਪ ਨੂੰ ਬਾਹਲਾ ਸਿਆਣਾ ਸਮਝ ਕੇ ਟਿੱਚਰ ਵਾਲਾ ਹਾਸਾ ਦਿੰਦਾ ਹੋਇਆ ਲੰਘ ਜਾਂਦਾ। ਹੁਣ ਕੌਣ ਆਪਣੀ ਗੱਡੀ ਰੋਕੇ ਤੇ ਸਮਾਂ ਗਵਾ ਕੇ ਇਸ ਦੀ ਅਣਖ ਵਿੱਚ ਵਾਧਾ ਪਾਵੇ। ਇੱਕ ਦਿਨ ਸਵੇਰੇ ਸਵੇਰੇ ਮੈਂ ਦੇਖਿਆ ਸੜਕ ਤੇ ਐਕਸੀਡੈਂਟ ਹੋਇਆ ਪਿਆ ਸੀ, ਭੀੜ ਬਹੁਤ ਸੀ। ਅੱਜ ਭਿਖਾਰੀ ਉੱਥੇ ਨਹੀਂ ਬੈਠਾ ਸੀ, ਪਰ ਉਸ ਦੀ ਸਵਾਰੀ ਉੱਥੇ ਹੀ ਸੀ। ਮੈਨੂੰ ਲੱਗਾ ਇਹ ਵੀ ਸਵਾਦ ਲੈਣ ਲਈ ਭੀੜ 'ਚ ਰਲ ਗਿਆ ਹੋਣਾ। ਸਭ ਖੜੇ ਦੇਖ ਹੀ ਰਹੇ ਸੀ। ਮੈਂ ਵੀ ਅੱਗੇ ਜਾ ਕੇ ਦੇਖਿਆ ਤਾਂ ਇੱਕ ਬੰਦਾ ਸੜਕ ਤੇ ਡਿੱਗਾ ਪਿਆ ਸੀ। ਡਿੱਗੇ ਪਏ ਬੰਦੇ ਦੇ ਸਿਰ ਤੋਂ ਖੂਨ ਵਗ ਰਿਹਾ ਸੀ ਤੇ ਕੋਈ ਉਸ ਦੇ ਸਿਰ ਤੇ ਪੱਟੀ ਬੰਨ੍ਹ ਰਿਹਾ ਸੀ। ਮੈਨੂੰ ਲੱਗਾ ਚਲੋ ਇਨਸਾਨੀਅਤ ਅਜੇ ਮੁੱਕੀ ਨਹੀਂ ਦੁਨੀਆ 'ਚੋਂ। ਮੈਂ ਗੌਰ ਨਾਲ ਦੇਖਿਆ ਤਾਂ ਪੱਟੀ ਬੰਨ੍ਹਣ ਵਾਲਾ ਕੋਈ ਹੋਰ ਨਹੀਂ, ਉਹੀ ਖੜੀ ਮੁੱਛ ਵਾਲਾ ਭਿਖਾਰੀ ਸੀ। ਬਾਕੀ ਸਭ ਸਾਫ਼ ਕੱਪੜਿਆਂ ਵਾਲੇ ਲੋਕ ਖੜੇ ਦੇਖ ਰਹੇ ਸੀ। ਥੋੜ੍ਹੀ ਦੇਰ 'ਚ ਐਂਬੂਲੈਂਸ ਆਈ ਤੇ ਬੰਦੇ ਨੂੰ ਲਿਜਾਣ ਲੱਗੇ। ਐਂਬੂਲੈਂਸ 'ਚੋਂ ਉਤਰਿਆ ਕੰਪਾਊਂਡਰ ਦੀ ਵਰਦੀ ਪਾਈ ਇੱਕ ਬੰਦਾ ਸਟ੍ਰੈਚਰ ਤੇ ਜ਼ਖਮੀ ਬੰਦੇ ਨੂੰ ਐਂਬੂਲੈਂਸ ਵਿੱਚ ਪਾਉਂਦੇ ਹੋਏ ਆਪਣੇ ਦੂਜੇ ਸਾਥੀ ਨੂੰ ਉਹੀ ਫਿਲਮੀ ਅੰਦਾਜ਼ ਵਿੱਚ ਬੋਲਿਆ, ਇਸ ਦੇ ਸਿਰ ਤੇ ਕੱਪੜਾ ਨਾ ਬੰਨ੍ਹਿਆ ਜਾਂਦਾ ਤਾਂ ਖੂਨ ਵਗਣ ਕਰਕੇ ਇਹ ਮਰ ਵੀ ਸਕਦਾ ਸੀ। ਐਂਬੂਲੈਂਸ ਚਲੀ ਗਈ ਤੇ ਮੈਂ ਪਿੱਛੇ ਮੁੜ ਕੇ ਦੇਖਿਆ ਤੇ ਮੰਗਤਾ ਖੂਨ ਨਾਲ ਭਰੀ ਆਪਣੀ ਕਮੀਜ਼ ਪਾਈ ਆਪਣੀ ਵੀਲ ਚੇਅਰ ਤੇ ਬੈਠਾ ਆਪਣੀ ਮੁੱਛ ਨੂੰ ਵੱਟ ਦੇ ਰਿਹਾ ਸੀ।